ਅੱਜ ਜੋ ਇਲੈਕਸ਼ਨ ਹੋ ਰਹੀ ਹੈ ਜੀ, ਮੈਂ ਇਹਦੇ ਬਾਰੇ ਇਹੀ ਕਹਾਂਗਾ ਕਿ ਇਹਦੇ ਲਈ ਪੱਤਰਕਾਰ ਭਾਈਚਾਰਾ ਜਿਹੜਾ ਉਹ ਵਧਾਈ ਦਾ ਪਾਤਰ ਹੈ। ਪੱਤਰਕਾਰ ਭਾਈਚਾਰੇ ਨੇ ਜਿਹੜੇ ਸੁਪਨੇ ਵੇਖੇ ਸੀ, ਅੱਜ ਉਹਨਾਂ ਸੁਪਨਿਆਂ ਨੂੰ ਬੂਰ ਪੈਂਦਾ ਜਿਹੜਾ ਵਾ ਵੀ ਉਹ ਨਜ਼ਰ ਆ ਰਿਹਾ ਵਾ। ਅਤੇ ਅੱਜ ਬੜੇ ਵੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿਹੜੀ ਇਹ ਭਾਈਚਾਰੇ ਨੂੰ ਕਾਇਮ ਰੱਖਦੇ ਹੋਏ ਜਿਹੜੀ VOTING ਹੋ ਰਹੀ ਹੈ, ਅਤੇ ਇਹ ਸਾਰੀਆਂ ਚੀਜ਼ਾਂ ਦਾ ਪੱਤਰਕਾਰ ਭਾਈਚਾਰਾ ਵਧਾਈ ਦਾ ਪਾਤਰ ਹੈ। ਅਤੇ ਰਹੀ ਗੱਲ, ਦੇਖੋ ਅੱਜ ਕੋਈ ਵੀ ਜਿੱਤੇ ਕੋਈ ਵੀ ਹਾਰੇ, ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਗਾ। ਇਹ ਆਉਣ ਵਾਲਾ ਫਿਊਚਰ ਜਿਹੜਾ ਹੈ ਉਹ 'ਤੇ ਡਿਪੈਂਡ ਕਰੇਦਾ ਕਰਦਾ ਹੈ ਕਿ ਜਿਹੜਾ ਵੀ ਕੋਈ ਚੁਣ ਕੇ ਅੱਗੇ ਆਉਂਦਾ ਹੈ, ਉਹ ਬਾਕੀਆਂ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਨਾਲ ਤੋਰਦਾ ਹੈ ਕਿ ਨਹੀਂ ਤੋਰਦਾ, ਜਾਂ ਕੋਈ ਵੱਖਵਾਦ ਦਾ ਵਤੀਰਾ ਅਪਣਾਉਂਦਾ ਹੈ। ਇਹ ਉਹਦੇ ਵਤੀਰੇ ਦੇ ਉੱਤੇ ਡਿਪੈਂਡ ਕਰੇਗਾ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਵਾ। ਅਤੇ ਬਾਕੀ ਪ੍ਰੈਸ ਕਲੱਬ ਨੂੰ ਚਲਾਉਣ ਲਈ ਅਜੇ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ, ਅਤੇ ਮੈਂ ਸਮਝਦਾ ਵੀ ਪੱਤਰਕਾਰਾਂ ਨੇ ਜਿਸ ਵੀ ਯੋਗ ਉਮੀਦਵਾਰ ਨੂੰ ਚੁਣਿਆ ਤੇ ਉਹ ਇਸ ਮਾਮਲੇ ਦੇ ਵਿੱਚ ਸਕਸ਼ਮ ਹੋਏਗਾ ਵੀ ਜਿਹੜਾ ਪੱਤਰਕਾਰ ਭਾਈਚਾਰੇ ਨੂੰ ਵੀ ਨਾਲ ਲੈ ਕੇ ਚੱਲੇਗਾ ਅਤੇ ਚੁਣੌਤੀਆਂ ਨੂੰ ਵੀ ਸਵੀਕਾਰ ਕਰਕੇ ਅਤੇ ਪੱਤਰਕਾਰ ਭਾਈਚਾਰੇ ਦੇ ਫਿਊਚਰ ਵਾਸਤੇ, ਭਵਿੱਖ ਵਾਸਤੇ ਕੰਮ ਕਰੇਗਾ।
ਸਰ, ਵੈਬ ਚੈਨਲ ਜਾਂ ਯੂਟਿਊਬ ਬਾਰੇ ਕੀ ਸੋਚਦੇ ਹੋ?
ਨਹੀਂ, ਦੇਖੋ ਜੀ, ਜੇ ਤੁਸੀਂ ਕਹੋ ਇਹ ਮਾਮਲਾ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਿਉਂ ਅਸੀਂ ਆਵਾਜ਼ ਚੁੱਕਣੀ ਸ਼ੁਰੂ ਕੀਤੀ, ਅੱਜ ਉਸੇ ਦੀ ਬਦੌਲਤ ਹੀ ਹੈ ਵੀ ਅੱਜ ਜਿਹੜੇ ਵੈਬ ਦੇ ਪੱਤਰਕਾਰ ਆ ਜਾਂ ਆਰ ਐਨ ਆਈ ਵਾਲੇ, ਪਹਿਲਾਂ ਤਾਂ ਇਕੱਲੇ ਪੀਲੇ ਕਾਰਡ ਹੁੰਦੇ ਸੀ ਨਾ, ਹੁਣ ਤੇ ਦੂਜਿਆਂ ਨੂੰ ਵੀ ਨਾਲ ਲੈ ਕੇ ਤੁਰਿਆ ਗਿਆ ਵਾ। ਇਸ ਕਰਕੇ ਇਹਦਾ ਮਤਲਬ ਆ ਵੀ ਜਿਹੜੀ ਗੱਡੀ ਆ ਉਹ ਲਾਈਨ 'ਤੇ ਆ ਗਈ ਆ। ਹੁਣ ਇਹ ਗੱਡੀ ਪਿਛਾਂਹ ਨੂੰ ਨਹੀਂ ਜਾਣੀ, ਇਹ ਗੱਡੀ ਗਾਂਹ ਹੀ ਤੋਰਨੀ ਪੈਣੀ ਆ। ਇਹਦੇ ਵਿੱਚ ਜਿਹੜੇ ਕੁਝ ਰਹਿ ਗਏ ਨੇ, ਜਿਹੜੀਆਂ ਸਾਡੀਆਂ ਉਪਲਬਧੀਆਂ ਰਹਿ ਗਈਆਂ ਹਾਸਲ ਕਰਨ ਵਾਲੀਆਂ, ਉਹ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਾਸਲ ਕਰਾਂਗੇ ਅਤੇ ਪੱਤਰਕਾਰ ਭਾਈਚਾਰੇ ਨੂੰ ਆਪਣੇ ਨਾਲ ਲੈ ਕੇ ਤੁਰਾਂਗੇ ਅਤੇ ਪੱਤਰਕਾਰਿਤਾ ਦੇ ਲਈ ਦੇ ਅਤੇ ਪੱਤਰਕਾਰਾਂ ਦੇ ਬੈਟਰ ਫਿਊਚਰ ਵਾਸਤੇ ਜਿਹੜੇ ਆ ਉਹ ਹੁਣ ਕੰਮ ਕਰਨੇ ਬਾਕੀ ਰਹਿ ਗਏ ਨੇ। ਕੁਝ ਕਮੀਆਂ ਨੇ, ਉਹ ਅਸੀਂ ਬਾਅਦ ਵਿੱਚ ਸਮਾਂ ਆਉਣ 'ਤੇ ਉਹਨਾਂ 'ਤੇ ਵਿਚਾਰ ਕਰਕੇ ਉਹਨਾਂ ਨੂੰ ਅਸੀਂ ਦੂਰ ਕਰਾਂਗੇ ਆਪਣੇ ਵੱਲੋਂ।